ਮਨਜਿੰਦਰ।
ਹਾਂਜੀ ਬੀਜੀ।
ਹਾਂ, ਉਰੇ ਆ ਪੁੱਤ।
ਦੱਸੋ।
ਬਹਿ ਜਾ, ਗੱਲ ਸੁਣ।
ਕੀ ਗੱਲ, ਕੋਈ ਕੰਮ ਸੀ?
ਕੰਮ ਤੈਨੂੰ ਦੱਸਨੀ ਆ ਨਾ ਜਿਹੜਾ ਕੰਮ ਆ।
ਹਾਂਜੀ।
ਮੈਂ ਆਖਿਆ ਭਈ ਉਦਣ ਇਹਨਾਂ ਨੇ ਆਪਣੇ ਸੋਨੇ ਨੇ ਤੇ ਰਮਨ ਨੇ, ਆਹੋ, ਮੈਨੂੰ ਸੱਦਿਆ ਘਰ।
ਅੱਛਾ।
ਘਰ ਸੱਦਿਆ ਤੇ ਮੈਂ ਗਈ। ਚਲੋ ਮੈਂ ਸੱਦਿਆ ਕੋਈ ਕੰਮ ਹੋਊਗਾ।
ਆਹੋ।
ਮੈਂ ਗਈ ਤੇ ਅਖੇ ਬਹਿ ਜਾ ਇੱਥੇ ਬੀਜੀ, ਬਹਿ ਜਾ। ਮੈਂ ਕਿਹਾ ਕੋਈ ਨਹੀਂ, ਬਹਿ ਜਾਨੀ ਆਂ।
ਅੱਛਾ।
ਤੇਰੇ ਨਾਲ ਗੱਲ ਕਰਨੀ ਆ ਕੋਈ।
ਠੀਕ ਆ।
ਮੈਂ ਆਖਿਆ ਮੇਰੇ ਨਾਲ ਗੱਲ ਕਰਨੀ ਆ ਤੁਸੀਂ, ਕਾਹਦੀ ਮੈਂ ਗੱਲ ਕਰਨੀ ਆ?
ਹਾਂ।
ਅਖੇ ਬਹਿ ਜਾ ਤੂੰ, ਦੱਸਨੇ ਤੈਨੂੰ, ਕੋਈ ਗੱਲ ਨਹੀਂ। ਚਲੋ ਮੈਂ ਬਹਿ ਗਈ ਕੁਰਸੀ ਤੇ।
ਅੱਛਾ।
ਲਾਗੇ ਉਹ ਵੀ ਬਹਿ ਗਏ ਦੋ ਕੁਰਸੀਆਂ ਤੇ।
ਠੀਕ ਹੈ ਜੀ।
ਇੱਕ ਬੰਨੇ ਰਮਨ ਬਹਿ ਗਈ ਤੇ ਇੱਕ ਬੰਨੇ ਸੋਨਾ ਬਹਿ ਗਿਆ।
ਅੱਛਾ।
ਮੈਂ ਵਿਚਕਾਏ।
ਠੀਕ ਆ।
ਤੇ ਮੈਂ ਕਿਹਾ ਦੱਸੋ ਕੀ ਗੱਲ ਵਾ, ਮੈਂ ਕਿਹਾ ਚੇਚਾ ਸੱਦਿਆ ਤੁਹਾਂ। ਆਂਹਦੇ ਵੀ ਦੱਸਣਾ ਕੀ ਆ, ਤੂੰ ਉਹਨੂੰ ਜੀਵਨ ਨੂੰ ਤੰਗ ਬੜਾ ਕਰਨੀ ਆ, ਤੂੰ ਨਿੱਕੀ ਕੁੜੀ ਨੂੰ ਬੜੀਆਂ ਗੱਲਾਂ ਕਰਨੀ ਆ, ਫਲਾਣ ਆ, ਢੀਂਗ ਆ, ਤੂੰ ਤੇ ਉਹਨਾਂ ਨੂੰ ਜੀਣ ਨਹੀਂ ਦਿੰਦੀ।
ਅੱਛਾ।
ਪਹਿਲੋਂ ਤੂੰ ਤਰਲੇ ਮਾਰਦੀ ਹਾਂ, ਹਾਂ, ਕਿ ਰਿਸ਼ਤਾ ਕਰਾਓ, ਰਿਸ਼ਤਾ ਕਰਾਓ।
ਅੱਛਾ।
ਤੇ ਜੇ ਹੁਣ ਅਸੀਂ ਕਰਾ ਦਿੱਤਾ ਤੇ ਹੁਣ ਤੂੰ ਉਹਨਾਂ ਨੂੰ ਖਲੋਣ ਹੀ ਨਹੀਂ ਦਿੰਦੀ। ਹੈਂ, ਹੁਣ ਤੁਹਾਨੂੰ ਰੋਟੀ ਪੱਕੀ ਨਹੀਂ ਪਚਦੀ।
ਬੀਜੀ, ਤੂੰ ਕਹਿਣਾ ਸੀ ਨਾ, ਨਿਆਣਿਆਂ ਨੂੰ ਕਹਿਣਾ ਪੈਂਦਾ ਵਾ, ਅਸੀਂ ਨਾ ਆਖਾਂਗੇ ਤੇ ਕੌਣ ਆਖੂਗਾ? ਠੀਕ ਨਹੀਂ? ਕਿਸੇ ਨੇ ਬਾਹਰੋਂ ਆਣ ਕੇ ਥੋੜਾ ਕਹਿਣਾ ਵਾ ਕਿਸੇ ਨੂੰ।
ਇਹ ਗੱਲ ਮੈਂ ਕਹੀ ਪੁੱਤ ਉਹਨਾਂ ਨੂੰ, ਮੈਂ ਕਿਹਾ ਵੀ ਗੱਲ ਸੁਣ, ਜੇ ਉਹ ਬੱਚੀ ਆ, ਨਿਆਣੀ ਆ, ਤੇ ਮੈਂ ਕਿਹਾ ਘਰਦਿਆਂ ਨੇ ਪੁੱਤ ਉਹਨੂੰ ਕਹਿਣਾ।
ਆਹੋ, ਇਹ ਤੇ ਗੱਲ ਹੈਗੀ ਆ।
ਬਾਹਰ ਦਾ ਕੋਈ ਥੋੜਾ ਸਮਝਾਉਂਦਾ ਵਾ।
ਨਾ, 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 ਨਾ।
ਘਰ ਦੇ ਜੀਆਂ ਨੇ ਸਮਝਾਉਣਾ ਵੀ ਪੁੱਤ ਏਦਾਂ ਨਹੀਂ ਤੇ ਏਦਾਂ ਕਰੋ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦੇ ਚ ਮੈਂ ਕੀ ਮਾੜਾ ਕਹਿ ਤਾ? ਤੂੰ ਉਹਨੂੰ ਆਹਨੀ ਆ ਭਾਂਡੇ ਮਾਂਜ, ਤੂੰ ਉਹਨੂੰ ਆਹਨੀ ਆ ਥਾਂ ਹੂੰਝ, ਤੂੰ ਤੇ ਉਹਦੇ ਮਗਰ ਪਈ ਰਹਿਨੀ ਆ, ਉਹਨੂੰ ਤੇ ਖਲੋਣ ਨਹੀਂ ਦਿੰਦੀ, ਉਹਨੂੰ ਤੂੰ ਖੇਡਣ ਨਹੀਂ ਦਿੰਦੀ। ਮੈਂ ਆਖਿਆ ਹੈ, ਮੈਂ ਉਹਨੂੰ ਖੇਡਣ ਕਿਉਂ ਨਹੀਂ ਦੇਣਾ? ਮੈਨੂੰ ਨਹੀਂ ਪਤਾ ਵੀ ਨਿਆਣੇ ਆਹ ਨਹੀਂ ਨਿਆਣੇ ਪਾਲੇ?
ਓਏ ਆਹੋ।
ਉਦਾਂ ਦੀ ਉਹ ਵਾ, ਮੈਂ ਬੱਚੀ ਨਿਆਣੀ।
ਆਪੇ ਅਸੀਂ ਵੀ ਇਹ ਕੰਮਾਂ ਚੋਂ ਨਿਕਲੇ ਆ।
ਤੇ ਮੈਂ ਕਿਹਾ ਤੂੰ ਮੈਨੂੰ ਕਿਹੜੀਆਂ ਗੱਲਾਂ ਦੱਸਣ ਡਈ ਆ?
ਅੱਛਾ।
ਨਹੀਂ, ਤੁਹਾਡੀ ਤਮਾ ਵਿਗੜ ਗਈ ਆ। ਤੁਹਾਨੂੰ ਹੁਣ ਜੀਵਨ ਰੋਟੀ ਪੱਕੀ ਮਿਲਣ ਡੈ ਪਈ ਆ ਨਾ, ਦੇਣ ਡੈ ਪਈ ਆ ਪਕਾ ਕੇ ਟਾਈਮ ਨਾਲ, ਹੁਣ ਤੁਹਾਡੀ ਤਮਾ ਵਿਗੜ ਗਈ ਆ, ਹੁਣ ਤੁਹਾਨੂੰ ਰੋਟੀ ਪੱਕੀ ਪਚਦੀ ਨਹੀਂ। ਮੈਂ ਆਖਿਆ ਕਿਉਂ ਨਹੀਂ ਪਚਦੀ ਸਾਨੂੰ ਰੋਟੀ? ਅਸੀਂ ਉਹਨੂੰ ਕੀ ਕਹਿਣ ਡਏ ਆਂ? ਅਸੀਂ ਤਾਂ ਕੁਛ ਵੀ ਨਹੀਂ ਕਹਿੰਦੇ, ਸਾਨੂੰ ਮਾੜੀ ਲੱਗਦੀ ਆ?
ਓਏ ਆਹੋ, ਠੀਕ ਹੈ, ਜੋ ਬਣਿਆ ਦੇਣ ਦੇ, ਚੁੱਪ ਕਰਕੇ ਖਾ ਲੈਂਦੇ ਆ।
ਖਾ ਲੈਂਦੇ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਉਹ ਕਿਹੜਾ ਮਾੜਾ ਦੇਣ ਡਈ ਆ ਸਾਨੂੰ, ਅਸੀਂ ਤਾਂ ਕਹਿੰਦੇ ਹੀ ਨਹੀਂਗੇ। ਹਾਂ, ਤੇ ਮੈਂ ਕਿਹਾ ਆਹ ਕੁੜੀ ਦੀ ਗੱਲ ਜ਼ਰੂਰ ਆ, ਚਲੋ ਬੱਚੀ ਨੂੰ ਆਖ ਦਈਦਾ ਵੀ ਪੁੱਤ ਏਦਾਂ ਨਹੀਂ ਏਦਾਂ ਕਰ।
ਆਹੋ।
ਤੇ ਮੈਂ ਕਿਹਾ ਇਹ ਵੀ ਕੋਈ ਵੱਡੀ ਗੱਲ ਨਹੀਂ, ਕਹਿਣਾ ਪੈਂਦਾ ਘਰ ਦੇ ਵਿੱਚ।
ਹਾਂ, ਹਾਂ।
ਤੇ ਅਸੀਂ ਬੜੀਆਂ ਗੱਲਾਂ ਉਹਨਾਂ ਦੇ ਭਰਾਵਾ ਕੀਤੀਆਂ, ਉਹਨਾਂ ਤੇ ਇੰਨੀਆਂ ਗੱਲਾਂ ਉਹਨਾਂ ਤੇ।
ਬੀਬੀ, ਗਲਤੀ ਤੇ ਇੱਕ ਗੱਲ ਵਾ ਵੀ ਗਲਤੀ ਤਾਂ ਉਹਨਾਂ ਦੋਵਾਂ ਜੀਆਂ ਦੀ ਵੀ ਹੈਗੀ ਆ, ਠੀਕ ਨਹੀਂ?
ਜੇ ਉਹਨਾਂ ਦੋਵਾਂ ਜੀਆਂ ਦੀ ਤੇ ਗਲਤੀ ਇਹਦੀ ਜੀਵਨ ਦੀ ਵੀ ਹੈਗੀ ਆ ਨਾ।
ਗਲਤੀ ਮੈਂ ਤੇ ਇਹਦੀ ਵੀ ਮੰਨਦਾ ਵਾਂ ਵੀ ਨਹੀਂ ਨਿੱਕੀ ਨਿੱਕੀ ਗੱਲ ਕਿਸੇ ਦੇ ਘਰ ਜਾ ਕੇ ਕਰਨੀ ਚਾਹੀਦੀ, ਠੀਕ ਨਹੀਂ?
ਆਪਣੇ ਘਰ
ਤਮਾਸ਼ਾ ਤੇ ਆਪਣੇ ਘਰ ਦਾ ਬਣਨਾ ਵਾ, ਹੈਂ? ਵੀ ਪਹਿਲਾਂ ਅਸੀਂ ਇਸ ਤਰ੍ਹਾਂ ਕਰਦੇ ਤੇ ਹੁਣ ਇਹ ਆਹ ਗੱਲਾਂ ਕਰਨ ਡਏ ਆ।
ਉਹਨਾਂ ਤੇ ਕਰਨੀਆਂ ਪੁੱਤ ਗੱਲਾਂ।
ਹਾਂ।
ਤੇ ਜੇ ਇਹੋ ਹੀ ਅਕਲ ਵਾਲੀ ਹੁੰਦੀ ਤਾਂ ਆਪਣੇ ਘਰ ਦੀ ਗੱਲ ਕਿਉਂ ਦੱਸਣੀ ਉਹਨਾਂ ਨੂੰ?
ਉਹੋ ਤੇ ਗੱਲ ਏ, ਤੂੰ ਇਹ ਨਹੀਂ ਉੱਥੋਂ ਜੇ ਦੱਸਣ ਗਈ ਤੇ ਮੈਨੂੰ ਦੱਸਦੀ ਵੀ ਆਹ ਗੱਲ ਵਾ, ਹੈਂ?
ਮੈਨੂੰ ਦੱਸ ਦਿੰਦੀ, ਮੈਨੂੰ ਹੀ ਕਹਿ ਦਿੰਦੀ ਵੀ ਬੀਜੀ ਤੁਸੀਂ ਨਾ ਕਰਿਆ ਕਰੋ ਏਦਾਂ।
ਚਲੋ ਕੁੜੀ ਨਿਆਣੀ ਆ, ਕੋਈ ਨਹੀਂ, ਤੁਸੀਂ ਸਿਆਣੇ ਜੇ। ਹਾਂਜੀ, ਥੋੜ੍ਹੀ ਜਿਹੀ ਤਾਂਹ ਹੋ ਜਾਂਦੀ ਆ ਤੇ ਤੁਸੀਂ ਜਿੱਦਾਂ ਮਰਜ਼ੀ ਸਿੱਖ ਮੱਤ ਦੇ ਲਿਓ, ਕੋਈ ਗੱਲ ਨਹੀਂ, ਮੈਂ ਗੁੱਸਾ ਥੋੜ੍ਹਾ ਕਰਨੀ ਆ।
ਸੌ ਗੱਲਾਂ ਬਾਤਾਂ ਹੁੰਦੀਆਂ ਵਾ।
ਤੇ ਮੈਂ ਕੀ ਆਖਣਾ ਸੀ ਇਹਨੂੰ, ਮੈਨੂੰ ਹੀ ਕਹਿ ਦਿੰਦੀ ਇਹ ਗੱਲ। ਇਹਨੇ ਤੀਜੇ ਘਰ ਜਾ ਕੇ ਗੱਲਾਂ ਕਰਕੇ, ਭਾਵੇਂ ਮੇਰੇ ਨੂੰਹ ਪੁੱਤ ਈ ਨੇ।
ਹਾਂ, ਹਾਂ।
ਪਰ ਗੱਲਾਂ ਤੇ ਉਹਨਾਂ ਨੇ ਮੈਨੂੰ ਕਰ ਦਿੱਤੀਆਂ ਨਾ, ਮੇਰੀ ਝੋਲੀ ਭਰ ਦਿੱਤੀ ਚੰਗੀ ਉਹਨਾਂ ਗੱਲਾਂ ਨਾਲ। ਨਾ ਮੈਂ ਉੱਥੋਂ ਪੁੱਤ ਉੱਠਣ ਜੋਗੀ, ਨਾ ਮੈਂ ਉੱਥੇ ਬਹਿਣ ਜੋਗੀ। ਤੇ ਫੇਰ ਮੈਂ ਲੱਗੀ ਤੁਰਨ ਤੇ ਬਹਿ ਜਾ ਬੀਜੀ, ਰੋਟੀ ਖਾ ਕੇ ਜਾਈਂ। ਮੈਂ ਕਿਹਾ ਬਥੇਰਾ ਢਿੱਡ ਮੇਰਾ ਤੁਸਾਂ ਭਰ ਦਿੱਤਾ, ਹੁਣ ਮੈਂ ਜੀਵਨ ਦੀਆਂ ਪੱਕੀਆਂ ਖਾਵਾਂਗੀ।
ਆਹੋ, ਠੀਕ ਆ।
ਹੁਣ ਮੈਂ ਤੁਹਾਡੀਆਂ ਕਾਹਨੂੰ ਖਾਵਾਂ? ਤੁਸੀਂ ਤੇ ਮੈਨੂੰ ਬੜੀਆਂ ਰੋਟੀਆਂ ਖਵਾਲਤੀਆਂ ਨੇ, ਮੈਂ ਕਿਹਾ।
ਗੱਲ ਤੇ ਆ ਬੀਬੀ ਬੜੀ ਮਾੜੀ, ਠੀਕ ਨੀ, ਪਰ ਇਸ ਤਰ੍ਹਾਂ ਉਹਨੂੰ ਚਾਹੀਦਾ ਨਹੀਂ। ਪਰ ਨਾ ਹੁਣ ਮੈਂ ਜੀਵਨ ਨੂੰ ਵੀ ਕਹਿੰਦਾ ਵੀ ਜੇ ਨਿੱਕੀਆਂ ਨਿੱਕੀਆਂ ਗੱਲਾਂ ਕਰਨੀਆਂ ਵਾ ਨਾ, ਇਹ ਗੱਲਾਂ ਦੇ ਗਲੋੜ ਬਣਦੇ ਜਾਣੇ ਆ, ਮੁੜ ਕੇ ਅਸੀਂ ਤੰਗ ਹੋਣਾ ਪਰਿਵਾਰ ਨੇ, ਠੀਕ ਨੀ?
ਬਿਲਕੁਲ।
ਉਹ ਤੇ ਆਪਣੇ ਘਰ ਵਸਣ ਡੇ, ਉਹਨਾਂ ਨੂੰ ਕੀ ਲੋੜ ਵਾ?
ਉਹਨਾਂ ਨੂੰ ਕੀ, ਉਹ ਤੇ ਆਪਣੇ ਘਰ ਮਹਾਰਾਜ ਰੱਖੇ ਚੰਗੇ।
ਉਹ ਤੇ ਗੱਲ ਵਾ। ਤੇ ਨਿੱਕੀ ਨਿੱਕੀ ਗੱਲ, ਨਿੱਕੀ ਨਿੱਕੀ ਗੱਲ ਇਸ ਤਰ੍ਹਾਂ ਹੋਣ ਲੱਗੀਆਂ ਤੇ ਫਿਰ ਖਲਾਰਾ ਪੈ ਜਾਊਗਾ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਹੀ।
ਆਪਣੇ ਘਰ ਦਾ ਪੁੱਤ ਤਮਾਸ਼ਾ ਦੱਸਣ ਵਾਲੀ ਗੱਲ ਵਾ। ਉਹਨੂੰ ਇਹ ਸਮਝਾਵੀਂ ਵੀ ਆਪਣੇ ਘਰ ਦਾ ਆਪਣਾ ਤਮਾਸ਼ਾ ਨਹੀਂ ਦੱਸੀਦਾ ਹੁੰਦਾ। ਫੇਰ ਵੀ ਭਾਵੇਂ ਚਲੋ ਮੇਰੇ ਤੇ ਤੁਸੀਂ ਪੁੱਤ ਇੱਕੋ ਜਿਹੇ ਜੇ।
ਹਾਂਜੀ, ਹਾਂਜੀ।
ਤੇ ਆਪਸ ਵਿੱਚ ਤੇ ਸਰੀਕਾ ਹੀ ਬਣ ਜਾਂਦਾ ਨਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤਮਾਸ਼ਾ ਹੀ ਵੇਂਹਦੇ ਸ਼ਰੀਕ ਫਿਰ।
ਹਾਂ, ਹਾਂ, ਹਾਂ।
ਵੀ ਵੇਖ ਉਦੋਂ ਤਰਲੇ ਮਾਰਦੇ ਤੇ ਹੁਣ ਇਹਨਾਂ ਦੇ ਘਰ ਕੀ ਬਣ ਡਿਆ।
ਉਹ ਤੇ ਗੱਲ
ਠੀਕ ਆ ਨਾ? ਇਹ ਹੁਣ ਤੂੰ ਇਹਨੂੰ ਸਮਝਾ ਲਈਂ, ਮੈਂ ਤੇ ਕੀ ਕਹਿ ਸਕਨੀ ਆ ਹੁਣ ਕੋਈ ਗੱਲ।
ਕੋਈ ਨਹੀਂ ਬੀਬੀ, ਹੁਣ ਨਾ ਜੋ ਪਿੱਛੇ ਹੋ ਗਿਆ ਵਾ ਨਾ, ਉੱਤੇ ਪਾ ਮਿੱਟੀ ਤੇ ਗਾੜੀ ਮੈਂ ਬੰਨ੍ਹ ਮਾਰ ਦਿੰਦਾ ਵਾਂ, ਠੀਕ ਨੀ?
ਆਹੋ, ਉਹ ਤੇ ਹੁਣ ਤੇਰੇ ਹੱਥ 'ਚ ਗੱਲ ਵਾ ਪੁੱਤ।
ਨਹੀਂ, ਕੋਈ ਗੱਲ ਨਹੀਂ ਗੀ, ਹੈਂ।
ਮੈਂ ਤੇ ਕੁਛ ਨਹੀਂ ਉਹ ਕਹਿਣਾ।
ਫੇਰ ਵੀ ਚਲੋ ਬੀਜੀ, ਤੁਸੀਂ ਸਿਆਣੇ ਥਾਂ ਜੇ ਤੇ ਤੁਹਾਨੂੰ ਪਤਾ ਵੀ ਬੰਦਾ ਗੱਲ ਐਵੇਂ ਹੀ ਗੱਲ ਕਰਦੇ ਤੇ ਗੱਲ ਦਿਲ ਤੇ ਲੜ ਜਾਂਦੀ ਆ।
ਆਹੋ, ਠੀਕ ਨੀ? ਗੱਲ ਆ।
ਤੇ ਕੋਈ ਗੱਲ ਨਹੀਂ, ਤੇ ਤੁਸੀਂ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ, ਹੈਂ, ਤੇ ਬਿਮਾਰ ਨਾ ਹੋ ਜਿਓ।
ਟੈਨਸ਼ਨ ਮੈਂ ਕੀ ਲੈਣੀ, ਮੈਨੂੰ ਤੇ ਉਹਨਾਂ ਨੇ ਕਿਤੇ, ਮੈਂ ਕਿਹਾ ਵੀ ਕੋਈ ਬਹਿਣ ਜੋਗੀ ਨਾ ਉੱਥੇ ਰਹਿਣ ਦਿੱਤਾ, ਇੰਨੀਆਂ ਉਹਨਾਂ ਮੈਨੂੰ ਗੱਲਾਂ ਕੀਤੀਆਂ।
ਚੱਲ ਕੋਈ ਨਹੀਂ, ਮੈਂ ਵੀ ਨਾ ਸਮਝਾਉਣਾ ਉਹਨਾਂ ਨੂੰ, ਉਹਨਾਂ ਦੋਵਾਂ ਜਣਿਆਂ ਨੂੰ ਜਾਨਾ ਮੈਂ ਵੀ ਉਹਨਾਂ ਨਾਲ, ਵੀ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਠੀਕ ਨੀ? ਫੇਰ ਵੀ ਇਸ ਘਰ ਸਾਡੀ ਮਾਂ ਵਾ, ਹੈਂ? ਬੀਬੀ, ਹੁਣ ਨਾ ਤੂੰ ਨਾ ਅਰਮਾਨ ਕਰ, ਰਜਾਈ ਲੈ ਕੇ ਤੇ ਅਰਮਾਨ ਨਾਲ ਬਹੋ, ਤੇ ਇਹਦੇ ਮਸਲੇ ਦਾ ਮੈਂ ਹੁਣੇ ਹੱਲ ਕਰਦਾ, ਹੈਂ। ਆਹੋ।
ਚੱਲ ਠੀਕ ਆ ਪੁੱਤ, ਤੂੰ ਆਪੇ ਹੀ ਹੁਣ ਕਰ ਲਈਂ ਗੱਲ ਜਿਹੜੀ ਕਰਨੀ ਆ। ਮੈਂ ਤਾਂ ਕੁਛ ਨਹੀਂ ਕਹਿਣਾ।
ਬਿਮਾਰ ਨਾ ਹੋ ਜਾਓ, ਕੋਈ ਗੱਲ ਨਹੀਂ।
ਚਲੋ ਮੈਂ ਕੀ ਬਿਮਾਰ ਹੋਣਾ ਤੇ ਨਾ ਹੋਣਾ, ਪਰ ਉਹਨਾਂ ਨੇ ਤੇ ਕੋਈ ਗੱਲ ਛੱਡੀ ਨਹੀਂ ਕਰਨ ਵਾਲੀ। ਚਲੋ ਮਰਜ਼ੀ ਉਹਨਾਂ ਦੀ, ਕੀ ਕਰ ਲੈਣਾ ਹੁਣ।
ਉਹ ਮੇਰੀ ਗੱਲ ਸੁਣ, ਹਾਂ ਕੰਮ ਛੱਡ।
ਆ ਗਏ ਜੀ?
ਆਹੋ, ਆ ਗਿਆ ਵਾਂ।
ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਮੈਂ ਪੀਤਾ ਵਾ।
ਅੱਛਾ।
ਤੇ ਮੇਰੀ ਗੱਲ ਸੁਣ, ਤੂੰ ਜੋ ਜਾ ਕੇ ਸੋਨੂ ਕੇ ਘਰ ਨਿੱਕੀਆਂ ਨਿੱਕੀਆਂ ਗੱਲਾਂ ਕਰਦੀ ਰਹਿੰਦੀ ਆ, ਤੇ ਤੇਰੇ ਵਾਸਤੇ ਕੰਮ ਚੰਗਾ ਨਹੀਂਗਾ। ਬੀਬੀ ਕਹਿਣ ਡਈ ਵੀ ਮੇਰੇ ਨਾਲ ਪੱਲੇ ਕੱਖ ਨਹੀਂ ਛੱਡਿਆ ਦੋਵਾਂ ਜੀਆਂ ਨੇ।
ਮੇਰੀ ਗੱਲ ਸੁਣੋ।
ਹੈਂ?
ਜੇ ਮੈਂ ਦੱਸਣ ਗਈ ਸੀ ਤੇ ਮੈਂ ਤੁਹਾਨੂੰ ਦੱਸ ਕੇ ਗਈ ਸੀ ਵੀ ਮੈਂ ਉਹਨਾਂ ਨੂੰ ਦੱਸਣਾ ਵਾ। ਤੇ ਤੁਹਾਡੇ ਫੋਨ ਤੇ ਫੋਨ ਆਇਆ ਸੀਗਾ ਵੀ ਬੀਜੀ ਨੂੰ ਘਰ ਘੱਲੋ।
ਤੇ ਮੈਨੂੰ ਕੀ ਪਤਾ ਉਹਨਾਂ ਨੇ ਇੰਨੀਆਂ ਗੱਲਾਂ ਕਰਨੀਆਂ। ਮੈਂ ਤਾਂ ਆਖਿਆ ਚੱਲ ਥੋੜ੍ਹਾ ਬਹੁਤਾ ਕਹਿਣਗੇ ਵੀ ਚੱਲ ਸਮਝਾ ਵੀ, ਹੈਂ, ਸੌ ਗੱਲ ਹੋਰ ਗੱਲਾਂ ਬਾਤਾਂ ਹੁੰਦੀਆਂ।
ਜ਼ਿਆਦਾ ਗੱਲਾਂ ਕੀਤੀਆਂ?
ਆਹੋ।
ਕੀ ਆਂਦੇ?
ਇਹ ਆਊਂ ਤੂੰ ਤੰਗ ਕਰਨ ਡਈ ਆ, ਪਹਿਲਾਂ ਤੂੰ ਸਾਡੇ ਤਰਲੇ ਮਾਰਦੀ ਸੀ, ਉਹ ਵਾ ਜੇ ਆ, ਹੁਣ ਜੇ ਰਿਸ਼ਤਾ ਹੋ ਗਿਆ ਵਾ ਤੇ ਹੁਣ ਜੇ ਛੱਡੋ ਪਰੇ ਗੱਲ ਨੂੰ ਇਹਨੂੰ।
ਅੱਛਾ।
ਇਹੋ ਜਿਹੀਆਂ ਗੱਲਾਂ ਬਾਤਾਂ ਕੀਤੀਆਂ ਉਹਨਾਂ ਨੇ ਵਾਹਵਾ।
ਹਾਏ, ਤੇ ਹੁਣ ਬੀਜੀ ਕੀ ਆਂਦੇ ਆ?
ਉਹ ਬੀਜੀ ਵਿਚਾਰੀ ਇੱਕ ਰੋਣ ਨਹੀਂ ਡਈ ਤੇ ਬਾਕੀ ਤੇ ਸਾਰੇ ਕੰਮ ਡਈ ਕਰਨ।
ਕੀ ਆਂਦੇ ਜ਼ਿਆਦਾ ਗੱਲਾਂ ਕੀਤੀਆਂ ਮੈਨੂੰ।
ਉਹੋ ਤੇ ਗੱਲ ਵਾ, ਫਿਰ ਵੀ ਸਿਆਣੀ ਬਣੀ ਯਾਰ, ਸਾਡੀ ਮਾਂ ਵਾ, ਹੈਂ।
ਪਰ ਗਲਤੀ ਤੇ ਮੇਰੀ ਆ ਨਾ।
ਤੇ ਗਲਤੀ ਤਾਂ ਰਮਨ ਦੀ ਵੀ ਹੈਗੀ ਆ ਵੀ ਚੱਲ ਇੱਕ ਅੱਧੀ ਗੱਲ ਕੀਤੀ, ਛੱਡ ਪਰੇ।
ਪਰ ਮੈਂ ਤਾਂ ਉਹਨਾਂ ਨਾਲ ਤਾਂ ਗੱਲ ਕੀਤੀ ਸੀ ਵੀ ਚੱਲ ਉਹਨਾਂ ਦੀ ਤੇ ਮਾਂ ਲੱਗਦੀ ਆ ਨਾ, ਤੇ ਆਪੇ ਕਿਸੇ ਤਰੀਕੇ ਨਾਲ ਸਮਝਾਉਣਗੇ। ਮੈਨੂੰ ਕੀ ਪਤਾ ਸੀ ਉਹਨਾਂ ਨੇ ਮਿਹਣੇ ਮਾਰਨੇ ਆ ਤੇ ਗੱਲਾਂ ਕਰਨੀਆਂ ਵਾ। ਮੈਂ ਤੇ ਇਹ ਸੋਚਿਆ ਸੀਗਾ ਵੀ ਚੱਲ ਵੱਡੇ ਆ ਤੇ ਚੱਲ ਓਦਾਂ ਪਿਆਰ ਨਾਲ ਕਹਿਣਗੇ ਵੀ ਬੀਜੀ ਹੁਣ ਪਿਆਰ ਨਾਲ ਰਿਹਾ ਕਰੋ ਟੱਬਰ ਦੇ ਵਿੱਚ।
ਮੇਰੀ ਗੱਲ ਸੁਣ ਲਾ, ਅਜੇ ਤੇ ਗੱਲ ਸਾਡੇ ਦੋਵਾਂ ਜਾਣਿਆਂ 'ਚ ਆ, ਦੋਵਾਂ ਪਰਿਵਾਰਾਂ 'ਚ। ਬਾਹਰ ਲੋਕਾਂ ਨੂੰ ਪਤਾ ਲੱਗਾ ਨਾ ਤੇ ਲੋਕਾਂ ਪੂਰੀ ਖਿੱਲੀ ਡਾਉਣੀ ਆ, ਹੈਂ। ਵੀ ਪਹਿਲਾਂ ਰੋਟੀ ਤੋਂ ਤੰਗ ਸੀ ਤੇ ਹੁਣ ਰੋਟੀ ਮਿਲਣ ਲੱਗ ਪਈ ਤੇ ਹੁਣ ਵਾਰ ਨੂੰ ਤਲਵਾਰਾਂ ਡੇ ਮਾਰਨ।
ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਮੈਂ ਬੀਜੀ ਕੋਲ ਮਾਫੀ ਮੰਗ ਲੈਨੀ ਆ, ਹੋਰ ਕੀ ਆ। ਚੱਲ ਗਲਤੀ ਤੇ ਮੇਰੀ ਹੀ, ਮੈਂ ਅੰਦਰ ਪੈ ਕੇ ਆਰਾਮ ਨਾਲ ਜਰ ਲੈਂਦੀ, ਕੀ ਹੋ ਚੱਲਿਆ ਸੀਗਾ, ਚੱਲ ਵੱਡੇ ਆ।
ਤੂੰ ਹੁਣ ਮੰਨਦੀ ਆ ਨਾ ਵੀ ਗਲਤੀ ਮੇਰੀ ਹੈਗੀ ਆ?
ਨਹੀਂ, ਮੈਂ ਮੰਨ ਗਈ ਆ ਗਲਤੀ ਮੇਰੀ ਆ। ਚੱਲ ਮੈਂ ਗੱਲ ਨਾ ਕਰਦੀ ਤੇ ਆਪੇ ਨਾ ਸੱਦਦੇ ਤੇ ਨਾ ਕੋਈ ਗੱਲ ਹੁੰਦੀ। ਮੇਰੇ ਕੋਲ ਵੀ ਤੇ ਗਲਤੀ ਹੋ ਹੀ ਗਈ ਆ।
ਉਹ ਚਲੋ ਗੱਲ ਹੁੰਦੀ ਇੱਕ ਅੱਧੀ ਕੀਤੀ, ਠੀਕ ਹੈ, ਜਦੋਂ ਅਗਲਾ ਬੰਦਾ ਕਹਿੰਦਾ ਵੀ ਮੈਂ ਨਹੀਂ ਕਰਦਾ, ਤੇ ਬਾਰ-ਬਾਰ, ਬਾਰ-ਬਾਰ ਉਹੀ ਗੱਲ, ਬਾਰ-ਬਾਰ ਉਹੀ ਗੱਲ, ਬੰਦਾ ਚੰਗਾ ਨਹੀਂ ਗਾ ਲੱਗਦਾ, ਠੀਕ ਨਹੀਂ?
ਚਲੋ ਕੋਈ ਨਹੀਂ, ਤੁਸੀਂ ਇਦਾਂ ਕਰੋ, ਹੁਣ ਤੁਸੀਂ ਮੈਨੂੰ ਮਾਫੀ ਦੇ ਦਿਓ ਤੇ ਮੈਂ ਬੀਜੀ ਕੋਲ ਵੀ ਮਾਫੀ ਮੰਗ ਲੈਨੀ ਆ।
ਅਜੇ ਮਾਸੀ ਨੂੰ ਨਹੀਂ ਗਾ ਪਤਾ, ਜੇ ਉਹ ਆ ਗਈ ਉਹਨੇ ਤੇ ਉਹ ਬਾਪ-ਬਾਪ ਕਰਨੀ, ਕੋਈ ਗੱਲ ਨਹੀਂ ਕਰਨ ਵਾਲੀ। ਉਹਦੀ ਤੇ ਅੱਗੇ ਜ਼ਬਾਨ ਬੜੀ ਆ ਵੀ ਮੇਰੀ ਭੈਣ ਨੂੰ ਇਹਨੇ ਤੰਗ ਕਰਤਾ ਤੇ।
ਹਾਏ ਹਾਏ, ਮੈਂ ਕਿੱਥੇ ਤੰਗ ਕੀਤਾ ਵਾ? ਤੁਸੀਂ ਪੁੱਛੋ ਤਾਂ ਸਹੀ ਬੀਜੀ ਨੂੰ, ਰੋਟੀ ਨਾਲ ਰੋਟੀ, ਪਾਣੀ ਨਾਲ ਪਾਣੀ, ਮੈਂ ਤਾਂ ਦਿਨ ਰਾਤ ਮਗਰ ਮਗਰ ਫਿਰਦੀ ਰਹਿੰਦੀ ਆ।
ਪਰ ਇੱਕ ਗੱਲ ਹੈਗੀ ਓ, ਹੁਣ ਨਾ ਜਾ ਕੇ ਕੋਈ ਨਾ ਮਾੜੀ ਚੰਗੀ ਗੱਲ ਕਰੀਂ, ਠੀਕ? ਆਖੀਂ ਬਹੁਤ ਵਧੀਆ, ਬਹੁਤ ਵਧੀਆ, ਸਾਰਾ ਕੁਝ ਠੀਕ ਠਾਕ ਹੋਣਾ।
ਨਹੀਂ, ਕੋਈ ਗੱਲ ਨਹੀਂ।
ਆਹੋ।
ਕੋਈ ਨਹੀਂ, ਮੈਂ ਹੁਣ ਬੀਜੀ ਕੋਲ ਮਾਫੀ ਮੰਗਣੀ ਆ।
ਆਹੋ।
ਤੇ ਗੱਲ ਕਰ ਲੈਨੀ ਆ ਮੈਂ, ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਚੰਗਾ।
ਦੱਸਾਂ ਗੱਲ ਕੀ ਆ, ਫਿਰ ਵੀ ਸਿਆਣਾ ਬੰਦਾ ਵਾ, ਕਿੱਥੇ ਜਾਣਾ ਵਾ, ਹੈਂ? ਆਪਣੇ ਮਾਂ ਪਿਓ ਆਪਣੇ ਪੁੱਤਾਂ ਕੋਲ, ਧੀ ਪੁੱਤਾਂ ਕੋਲ ਰਹਿੰਦਾ ਹੁੰਦਾ।
ਗੱਲ ਤਾਂ ਤੁਹਾਡੀ ਵੀ ਸੱਚੀ ਆ, ਪਰ ਚਲੋ ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਓ, ਮੈਂ ਕਰਦੀ ਆ ਗੱਲ ਬੀਜੀ ਨਾਲ ਆਪੇ।
ਦੱਸਾਂ ਕੀ ਗੱਲ ਵਾ, ਸਿਆਣਾ ਬੰਦਾ ਵਾ, ਘਰ 'ਚ ਬੈਠਾ ਨਹੀਂ ਮਾਣ ਹੁੰਦਾ, ਠੀਕ ਨਹੀਂ? ਤੇ ਮੰਨ ਲਾ ਕੋਈ ਐਵੇਂ ਟੈਨਸ਼ਨ ਲੈ ਕੇ ਬੀਪੀ ਬਾਪੀ ਵੱਧ ਗਿਆ ਤੇ ਹੋਰ ਕੰਮ ਪੈ ਗਿਆ ਤੇ ਮੁੜ ਕੇ ਕਿੱਥੇ ਜਾਣਾ, ਹੈਂ? ਹੁਣ ਤੇ ਕਿਤੇ ਅੱਗੇ ਪਿੱਛੇ ਜਾਈਏ ਤੇ ਘਰ ਭਾਲ ਜੀਦਾ ਵਾ, ਹੈਂ?
ਗੱਲ ਤਾਂ ਤੁਹਾਡੀ ਵੀ ਸੱਚੀ।
ਤੇ ਕੋਈ ਕਿਸੇ ਦੇ ਘਰ ਆਉਂਦਾ ਵਾ?
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਇੰਨਾ ਨਾ ਸੋਚੋ, ਮੈਂ ਕਰਦੀ ਆ ਗੱਲ ਆਪੇ ਹੀ।
ਪਰ ਇੱਕ ਗੱਲ ਈ, ਹੁਣ ਗਾਂਹ ਤੋਂ ਨਾ ਇਹ ਮੈਨੂੰ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਇਹ ਗੱਲ ਦੀ। ਚਲੋ ਠੀਕ ਹੈ ਨਾ? ਆਹੋ।
ਮੈਂ ਕਰ ਲੈਨੀ ਆ ਗੱਲ, ਕੋਈ ਨਹੀਂ। ਹਾਏ ਹਾਏ, ਮੈਨੂੰ ਕੀ ਪਤਾ ਸੀਗਾ ਵੀ ਰਮਨ ਭੈਣ ਜੀ ਹੁਣਾਂ ਨੇ ਗਲ ਈ ਪੈ ਜਾਣਾ ਬੀਜੀ ਦੇ। ਮੈਂ ਤਾਂ ਕਿਹਾ ਸੀ ਚੱਲ ਭਾਜੀ ਵੀ ਪੁੱਤ ਲੱਗਦੇ ਆ ਤੇ ਚੱਲ ਪਿਆਰ ਨਾਲ ਬੋਲਣਗੇ ਵੀ ਬੀਜੀ ਆਪਣੇ ਘਰ ਨੂੰ ਪਿਆਰ ਨਾਲ ਰੱਖਿਆ ਕਰੋ। ਇਹ ਤੇ ਉਲਟ ਈ ਪੈ ਗਏ, ਹੈਂ। ਐਦਾਂ ਤੇ ਨਹੀਂ ਨਾ ਕਰਨਾ ਚਾਹੀਦਾ, ਫਿਰ ਵੀ ਮਾਂ ਵਾ, ਵੱਡੀ ਆ ਸਾਡੇ ਤੋਂ। ਚੱਲ ਗਲਤੀ ਤੇ ਮੇਰੀ ਆ, ਮੇਰੇ ਕਹਿਣ ਤੇ ਤੇ ਉਹ ਗਲ ਪਏ ਆ। ਹੁਣ ਇਦਾਂ ਕਰਦੀ ਆ, ਬੀਜੀ ਕੋਲ ਮਾਫੀ ਮੰਗਣੀ ਆ, ਹੋ ਸਕਦਾ ਮੈਨੂੰ ਮਾਫ ਕਰ ਹੀ ਦੇਣ। ਚੱਲ ਕੋਈ ਗੱਲ ਨਹੀਂ, ਓਦਾਂ ਘਰ ਦੀ ਗੱਲ ਘਰ 'ਚ ਹੀ ਰੱਖਣੀ ਚਾਹੀਦੀ ਆ। ਜਦੋਂ ਘਰ ਦੀਆਂ ਗੱਲਾਂ ਬਾਹਰ ਨਿਕਲਣ ਲੱਗ ਪੈਂਦੀਆਂ ਵਾ ਨਾ, ਫਿਰ ਤਮਾਸ਼ਾ ਬਣ ਜਾਂਦਾ ਵਾ। ਚੱਲ, ਪਹਿਲਾਂ ਮੈਂ ਬੀਜੀ ਵੱਲ ਹੀ ਜਾਨੀ ਆ, ਬਾਕੀ ਕੰਮ ਬਾਅਦ 'ਚ ਕਰੂੰਗੀ।
ਬੀਜੀ ਬੈਠੇ ਜੇ?
ਹਾਂ, ਬੈਠੇ ਆਂ ਪੁੱਤ।
ਮੇਰੀ ਗੱਲ ਸੁਣੋ, ਮੇਰੇ ਕੋਲ ਬੜੀ ਵੱਡੀ ਗਲਤੀ ਹੋ ਗਈ ਆ। ਤੇ ਹੁਣ ਤੁਸੀਂ ਮੈਨੂੰ ਮਾਫ਼ ਹੀ ਕਰ ਦਿਓ ਤੇ ਚੰਗੀ ਗੱਲ ਵਾ।
ਮਾਫ਼ ਤੇ ਮੈਂ ਚੱਲ ਪੁੱਤ ਕੀਤਾ ਹੀ ਆ, ਮੈਂ ਤੈਨੂੰ ਕਿਹੜਾ ਕੋਈ ਬੁਰਾ ਸਮਝਣ ਡਈ ਆਂ, ਤੂੰ ਵੀ ਸਾਡੀ ਧੀ ਆ। ਧੀ ਆ ਤੇ ਜਦੋਂ ਦੀ ਆਈ ਆ, ਚਲੋ ਤੂੰ ਪਕਾ ਕੇ ਦਿੰਨੀ ਆ, ਧੋ ਕੇ ਦਿੰਨੀ ਆ, ਤੱਤਾ ਠੰਡਾ ਸਭ ਕੁਛ ਦਿੰਨੀ ਆ। ਤੇ ਸਾਨੂੰ ਤੂੰ ਬੁਰੀ ਥੋੜੀ ਲੱਗਣੀ ਆ, ਹੈਂ?
ਉਹ ਤੇ
ਅਸੀਂ ਧੀ ਬਣਾ ਕੇ ਲਿਆਂਦਾ ਤੈਨੂੰ।
ਹਾਂਜੀ।
ਤੇ ਆਪਣੇ ਘਰ ਦਾ ਤੂੰ ਸਾਰਾ ਕੰਮ ਚੁੱਕ ਲਿਆ ਵਾ, ਮੈਨੂੰ ਇੰਨਾ ਹੀ ਬੜਾ ਸ਼ੁਕਰ ਆ ਵੀ ਚਲੋ ਮੇਰਾ ਭਾਰ ਹੌਲਾ ਹੋ ਗਿਆ, ਹੁਣ ਮੈਨੂੰ ਫਿਕਰ ਨਹੀਂ ਕਿਸੇ ਕੰਮ ਦਾ, ਠੀਕ ਆ ਨਾ?
ਹਾਂਜੀ।
ਤੇ ਆਹ ਜਿਹੜੀਆਂ ਤੂੰ ਦੋ ਗੱਲਾਂ ਦੋ ਚਾਰ ਉਹਨਾਂ ਨਾਲ ਕਰ ਦਿੱਤੀਆਂ, ਉਹਨਾਂ ਨੇ ਗਾੜੀ ਕਈ ਦੀਆਂ ਕਈ ਬਣਾ ਕੇ ਤੇ ਮੇਰੀ ਬੇਇੱਜ਼ਤੀ ਕੀਤੀ।
ਇਸ ਗੱਲ ਦਾ ਮੈਨੂੰ ਬੜਾ ਦੁੱਖ ਵਾ, ਉਹਨਾਂ ਨੂੰ ਇਦਾਂ ਨਹੀਂ ਬੋਲਣਾ ਚਾਹੀਦਾ। ਚੱਲ ਮੈਂ ਤੇ ਕੁੜੀ ਦੇ ਕਰਕੇ ਮੈਨੂੰ ਥੋੜਾ ਜਿਹਾ ਦੁੱਖ ਹੋਇਆ ਤਾਂ ਮੈਂ ਤਾਂ ਕਰਦੀ ਗੱਲ, ਉਹ ਵੀ ਮੇਰੀ ਗਲਤੀ ਸੀਗੀ, ਮੈਨੂੰ ਉਹਨਾਂ ਨਾਲ ਗੱਲ ਨਹੀਂ ਕਰਨੀ ਚਾਹੀਦੀ।
ਆਹੋ, ਨਹੀਂ ਕਰਨੀ ਚਾਹੀਦੀ ਪੁੱਤ, ਤੂੰ ਕੀਤੀ ਤੇ ਫੇਰ ਹੀ ਉਹਨਾਂ ਮੈਨੂੰ ਕੀਤੀਆਂ, ਘਰ ਫੋਨ ਕਰਕੇ ਸੱਦਿਆ ਮੈਨੂੰ ਤੇ ਫੇਰ ਮੈਨੂੰ ਸਾਰੀਆਂ ਗੱਲਾਂ ਕੀਤੀਆਂ। ਗੱਲਾਂ ਵੀ ਕਿੰਨੀਆਂ ਕੀਤੀਆਂ ਵੀ ਕੋਈ ਗੱਲ ਹੀ ਨਹੀਂ, ਮੈਂ ਹੁਣ ਤੈਨੂੰ ਕੀ ਦੱਸਾਂ ਘੜੀ ਘੜੀ।
ਨਹੀਂ, ਮੈਨੂੰ ਦੱਸਣ ਡਏ ਸੀਗੇ ਤੇ ਮੈਨੂੰ ਬੜੀ ਸ਼ਰਮ ਆਉਣ ਡਈ ਆ ਵੀ ਗੱਲ ਤੇ ਮੈਂ ਹੀ ਕੀਤੀ, ਤਾਂ ਹੀ ਤੁਹਾਨੂੰ ਉਹਨਾਂ ਨੇ ਗੱਲਾਂ ਕੀਤੀਆਂ, ਗਲਤੀ ਤੇ ਸਾਰੀ ਮੇਰੀ ਆ। ਮੈਂ ਨਾ ਗੱਲ ਕਰਦੀ ਕੋਈ ਤੇ ਨਾ ਸਾਡੇ ਘਰ ਦੀ ਗੱਲ ਬਾਹਰ ਜਾਂਦੀ।
ਨਾ ਉਹਨਾਂ ਨੂੰ ਪਤਾ ਲੱਗਦਾ ਕਿਸੇ ਗੱਲ ਦਾ, ਤੂੰ ਮੈਨੂੰ ਹੀ ਪੁੱਤ ਕਹਿ ਲੈਂਦੀ ਵੀ ਬੀਜੀ ਆਹ ਗੱਲ ਏਦਾਂ ਵਾ ਤੇ ਏਦਾਂ ਤੁਸੀਂ ਨਾ ਕਿਹਾ ਕਰੋ, ਏਦਾਂ ਨਾ ਕਰਿਆ ਕਰੋ, ਕੋਈ ਗੱਲ ਨਹੀਂ, ਮੈਂ ਕਿਹੜੀ ਓਪਰੀ ਆਂ ਜਾਂ ਤੁਸੀਂ ਓਪਰੇ ਹੋ, ਅਸੀਂ ਤੇ ਇੱਕੋ ਘਰ 'ਚ ਰਹਿਣਾ ਇਕੱਠੀਆਂ ਹੀ। ਤੇ ਮਾਵਾਂ ਧੀਆਂ ਵਾਂਗੂ ਰਹਿਣਾ ਅਸੀਂ, ਕੋਈ ਗੱਲ ਨਹੀਂ ਗੀ, ਅਸੀਂ ਬਾਹਰ ਕਿਉਂ ਗੱਲ ਧੀਏ ਕਰਨੀ ਕਿਸੇ ਨਾਲ? ਤੇ ਉਹ ਕੁੜੀ ਦੀ ਤੂੰ ਗੱਲ ਕਰਨੀ ਆ ਤੇ ਕੁੜੀ ਉਹ ਮੇਰੀ ਪੋਤੀ ਆ, ਉਹ ਮੇਰੀ ਕੋਈ ਦੁਸ਼ਮਣ ਥੋੜੀ, ਉਹ ਹੁਣ ਮੇਰੀ ਪੋਤੀ ਆ। ਹਾਂਜੀ। ਅਸੀਂ ਤੇ ਉਹਦੀਆਂ ਕਈ ਵਾਰੀ ਮਾਂ ਪੁੱਤ ਬਹਿ ਕੇ ਗੱਲਾਂ ਕਰਨੇ ਆਂ ਵੀ ਚੱਲ ਉਹਦਾ ਬੜਾ ਸੋਚਨੇ ਆਂ ਵੀ ਏਦਾਂ ਨਹੀਂ ਏਦਾਂ ਕਰਾਂਗੇ, ਕੋਈ ਤਗੜਾ ਘਰ ਵੇਖਾਂਗੇ, ਕੋਈ ਚੰਗਾ ਮੁੰਡਾ ਵੇਖਾਂਗੇ ਨੌਕਰੀ ਵਾਲਾ, ਤੇ ਫਿਰ ਵਿਆਹਾਵਾਂਗੇ, ਕੁੜੀ ਸਾਡੀ ਸੌਖੀ ਰਹੇ। ਸਾਨੂੰ ਕੋਈ ਬੁਰੀ ਥੋੜੀ ਲੱਗਦੀ।
ਹਾਂਜੀ।
ਇਹ ਤੇਰੇ ਢਿੱਡ 'ਚ ਵਹਿਮ ਹੋਊਗਾ, ਸਾਨੂੰ ਕੋਈ ਪੁੱਤ ਦੁੱਪਰਿਆਰੀ ਨਹੀਂ।
ਮੇਰੇ ਕੋਲ ਗਲਤੀਆਂ ਬੜੀਆਂ ਹੋ ਗਈਆਂ, ਮੈਂ ਸਮਝ ਹੀ ਨਹੀਂ ਸਕੀ ਗੱਲ ਨੂੰ। ਹੁਣ ਨਾ ਤੁਸੀਂ ਮੈਨੂੰ ਮਾਫ਼ ਹੀ ਕਰ ਦਿਓ।
ਚਲੋ ਮਾਫ਼ ਤੇ ਪੁੱਤ ਕੀਤਾ ਹੀ ਆ, ਅਸੀਂ ਤੈਨੂੰ ਕੀ ਆਖਣਾ ਵਾ, ਕੋਈ ਗੱਲ ਨਹੀਂ, ਧੀਆਂ ਨੂੰ ਕੀ ਮਾਫ਼ ਕਰਨਾ ਹੁੰਦਾ ਤੇ ਨਾ ਕੀ ਕਰਨਾ ਹੁੰਦਾ ਵਾ। ਇਹ ਨਾ ਤੂੰ ਹੁਣ ਗੱਲ ਆਖ, ਮਾਫ਼ ਹੀ ਆ ਤੂੰ, ਕੋਈ ਨਹੀਂ। ਗਾਂਹ ਵਾਸਤੇ ਘਰ ਦੀ ਗੱਲ ਨਹੀਂ ਪੁੱਤ ਕਿਤੇ ਗਾਂਹ ਕਰਨੀ।
ਨਹੀਂ ਨਹੀਂ, ਹੁਣ ਨਹੀਂ ਕਰਦੀ, ਹੁਣ ਤਾਂ ਮੈਂ ਕੰਨਾਂ ਨੂੰ ਹੱਥ ਲਾਉਂਦੀ ਆ। ਅੱਜ ਤੋਂ ਬਾਅਦ ਆਪਣੇ ਘਰ ਦੀ ਗੱਲ ਨਾ ਕਿਤੇ ਕਰੂੰਗੀ।
ਲੋਕੀ ਵੇਂਹਦੇ ਆ ਪੁੱਤ ਤਮਾਸ਼ਾ, ਵੀ ਵੇਖ ਇਹਨਾਂ ਦੇ ਘਰ ਹੁਣ ਕੀ ਬਣ ਡਿਆ, ਅੱਗੇ ਤੇ ਰੋਟੀ ਤੋਂ ਤਰਸਦੇ ਵੀ ਸਾਡੀ ਪਕਾਵੇ ਕੋਈ, ਤੇ ਹੁਣ ਵੇਖ ਕੀ ਕਰਦੇ ਆ ਲੋਕੀ, ਇੱਕ ਦੀਆਂ ਚਾਰ ਬਣਾਉਂਦੇ ਗੱਲਾਂ, ਭਾਵੇਂ ਆਪਣਾ ਹੀ ਨੂੰਹ ਪੁੱਤ ਹੋਵੇ।
ਵਾਕਿਆ ਸਹੀ ਗੱਲ ਵਾ। ਹਾਂ। ਤੇ ਉਹ ਮੈਂ
ਦੂਜੇ ਘਰ ਦੇ ਵਿੱਚ ਜਿਹੜਾ ਨਾ ਉਹ ਕਰਦੇ ਆ।
ਹਾਂਜੀ, ਹਾਂਜੀ। ਸਾਨੂੰ ਨਾ ਕੁਛ ਸੋਚਣਾ ਚਾਹੀਦਾ ਇਹ ਗੱਲ ਕਰਨ ਤੋਂ ਪਹਿਲਾਂ। ਤੇ ਮੈਂ ਵੀ ਸੋਚਿਆ ਕੁਛ ਨਹੀਂ, ਤੇ ਬਸ ਇਦਾਂ ਹੀ ਜਾ ਕੇ ਤੇ ਉਹਨੂੰ ਦੱਸਤੀਆਂ ਗੱਲਾਂ ਸਾਰੀਆਂ ਮੈਂ।
ਹਾਂ, ਇਹੋ ਤੇ ਗੱਲ ਹੋਈ ਆ। ਉਹ ਫਿਰ ਉਹਨਾਂ ਨੇ ਇੱਕ ਦੀਆਂ ਚਾਰ ਚਾਰ ਬਣਾ ਕੇ ਦੱਸੀਆਂ ਮੈਨੂੰ, ਕੀਤੀਆਂ ਮੇਰੇ ਨਾਲ।
ਹਾਂਜੀ।
ਮਗਰੋਂ ਥੋੜੀ ਅਸੀਂ ਰੋਟੀ ਖਾ ਲਾ ਮਾਤਾ ਰੋਟੀ, ਮੈਂ ਨਹੀਂ ਰੋਟੀ ਖਾਣੀ, ਮੈਂ ਰੋਟੀ ਉਹਦੀ ਜੀਵਨ ਦੀ ਪੱਕੀ ਖਾਵਾਂਗੀ ਹੁਣ।
ਨਹੀਂ, ਕੋਈ ਗੱਲ ਨਹੀਂ, ਮੈਂ ਹੀ ਪਕਾ ਕੇ
ਮੈਨੂੰ ਖਵਾਲਦੀ ਆ ਮੈਂ ਰੋਜ਼, ਤੇ ਹੁਣ ਵੀ ਮੈਂ ਉਹਦੀ ਪੱਕੀ ਖਾਣੀ ਆ ਜਾ ਕੇ, ਤੁਸੀਂ ਜਿੰਨੀਆਂ ਮਰਜ਼ੀ ਗੱਲਾਂ ਮੈਨੂੰ ਕਰੋ।
ਹਾਏ ਹਾਏ, ਮੈਂ ਕਿੱਡੀ ਗਲਤ ਸੀ, ਤੁਸੀਂ ਕਿੰਨੇ ਚੰਗੇ, ਮੇਰਾ ਕਿੰਨਾ ਸੋਚਦੇ, ਤੇ ਮੈਂ ਕਿੰਨੀ ਗਲਤ ਸੋਚ ਬੈਠੀ ਵੀ ਖਰੇ ਤੁਸੀਂ ਮੇਰੀ ਧੀ ਨੂੰ ਧੱਕਾ ਦੇਣਾ ਚਾਹੁੰਦੇ ਜੇ।
ਨਹੀਂ ਨਹੀਂ ਪੁੱਤ, ਕਿਉਂ ਵਾਹਿਗੁਰੂ ਵਾਹਿਗੁਰੂ ਕਰ, ਧੀ ਆ, ਕਰਮਾਂ ਵਾਲੀ ਆ, ਮੁੰਡੇ ਵੀ ਤੇਰੇ ਨਾਲ ਮੰਮੀ ਮੰਮੀ ਕਰਦੇ ਆ, ਤੇ ਸਾਨੂੰ ਉਹ ਕੁੜੀ ਕੋਈ ਦੁੱਪਰਿਆਰੀ ਆ? ਉਹ ਵੀ ਇਹਨਾਂ ਦੀ ਭੈਣ ਵਾ ਪੁੱਤ, ਇਸ ਗੱਲ ਦਾ ਨਾ ਤੂੰ ਦਿਲ ਦੇ ਵਿੱਚ ਕਰੀਂ।
ਇਹੋ جیہی ਸਾਨੂੰ ਕੋਈ ਮੇਰ ਤੇਰ ਨਹੀਂ ਹੈਗੀ।
ਕੋਈ ਗੱਲ ਨਹੀਂ ਬੀਜੀ, ਹੁਣ ਨਹੀਂ ਮੈਂ ਇਹੋ ਜਿਹੀ ਕੋਈ ਗੱਲ ਕਰਦੀ ਤੇ ਨਾ ਤੁਹਾਨੂੰ ਸ਼ਿਕਾਇਤ ਦਾ ਮੌਕਾ ਦਊਂਗੀ ਮੁੜ ਕੇ। ਉਹ ਹੁਣ ਤੁਹਾਡੀ ਪੋਤੀ, ਤੁਸੀਂ ਝਿੜਕੋ, ਜੋ ਮਰਜ਼ੀ ਕਰੋ, ਕੋਈ ਗੱਲ ਨਹੀਂ, ਹੁਣ ਨਹੀਂ ਮੇਰੇ ਦਿਲ 'ਚ ਕੋਈ ਗੱਲ ਆਉਂਦੀ।
ਪੋਤੀ ਸਮਝ ਕੇ ਪੁੱਤ, ਬੱਚੇ ਨੂੰ ਆਪਣਾ ਸਮਝ ਕੇ ਫੇਰ ਹੀ ਬੱਚੇ ਨੂੰ ਝਿੜਕੀ ਦਾ ਵਾ ਭਈ ਗਲਤ ਕੰਮ ਨਾ ਪੁੱਤ ਕਰ, ਏਦਾਂ ਨਹੀਂ ਤੇ ਏਦਾਂ ਕਰ। ਦੂਜਾ ਤੇ ਕੋਈ ਕਹਿੰਦਾ ਹੀ ਨਹੀਂ, ਲੋਕੀ ਤੇ ਵੇਂਹਦੇ ਤਮਾਸ਼ਾ ਵੀ ਚੰਗਾ ਗਲਤ ਕਰਦੇ ਤੇ ਕਰਦੇ ਰਹਿਣ।
ਸਹੀ ਗੱਲ ਆ ਬੀਜੀ, ਸਹੀ ਗੱਲ ਆ। ਮੈਂ ਹੀ ਗਲਤ ਹੋ ਗਈ ਸੀ, ਮੈਂ ਹੀ ਗਲਤ ਸੋਚ ਲਿਆ ਸੀਗਾ, ਪਰ ਹੁਣ ਮੈਂ ਪਛਤਾਉਣ ਡਈ ਆਂ ਵੇਲੇ ਨੂੰ ਵੀ ਮੈਂ ਕਿਉਂ ਗਲਤ ਸੋਚ ਬੈਠੀ।
ਆਹੋ, ਚਲੋ ਕੋਈ ਨਹੀਂ, ਜਿਹੜੀ ਗਲਤੀ ਪੁੱਤ, ਇੱਕ ਵਾਰੀ ਗਲਤੀ ਬੰਦੇ ਕੋਲ ਹੋ ਜਾਏ ਨਾ, ਤੇ ਉਹ ਗਲਤੀ ਨੂੰ ਸੁਧਾਰ ਲਈਏ ਤੇ ਆਂਹਦੇ ਨਾ, ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜਾਏ ਤੇ ਉਹ ਭੁੱਲਿਆ ਨਹੀਂ ਹੁੰਦਾ।
ਚੱਲ ਸ਼ੁਕਰ ਆ ਮਾਲਕਾ, ਮੇਰਾ ਤੇ ਘਰ ਬਚ ਗਿਆ। ਨਹੀਂ ਤੇ ਜੇ ਮੈਂ ਗਲਤ ਫਹਿਮੀ ਚ ਰਹਿੰਦੀ ਤੇ ਹੋ ਸਕਦਾ ਸੀ ਮੈਂ ਘਰੋਂ ਵੀ ਚਲ ਜਾਂਦੀ ਤੇ ਫੇਰ
ਕਈ ਗੱਲਾਂ ਪੁੱਤ ਹੋ ਜਾਂਦੀਆਂ ਨੇ ਫੇਰ, ਗਲਤ ਫਹਿਮੀ ਦੇ ਵਿੱਚ ਬੜਾ ਕੁਝ ਹੋ ਜਾਂਦਾ ਵਾ।
ਹਾਂਜੀ, ਹਾਂਜੀ।
ਆਹੋ।
ਨਹੀਂ, ਅੱਜ ਤੋਂ ਬਾਅਦ ਨਹੀਂ ਮੈਂ ਕੋਈ ਗੱਲ ਕਰਦੀ ਤੇ ਹੁਣ ਮਾਵਾਂ ਧੀਆਂ ਬਣ ਕੇ ਰਵਾਂਗੇ ਤੇ ਮਾਵਾਂ ਧੀਆਂ ਬਣ ਕੇ
ਹਾਂ, ਕੋਈ ਗੱਲ ਨਹੀਂ ਪੁੱਤ, ਅਸੀਂ ਤੇ ਅੱਗੇ ਮਾਵਾਂ ਧੀਆਂ ਵਾਲਾ ਹਿਸਾਬ ਸਾਡਾ ਤੇ ਅਸੀਂ ਤੇ ਰੱਖਦੇ ਨਹੀਂ ਇਹੋ ਜਿਹੀ ਗੱਲ।
ਹਾਂਜੀ।
ਜਿਹੜੀਆਂ ਆਪਣੀਆਂ ਧੀਆਂ ਉਹ ਤੇ ਬਗਾਨੇ ਘਰ ਚਲ ਜਾਂਦੀਆਂ।
ਹਾਂਜੀ।
ਤੇ ਤੁਸੀਂ ਧੀਆਂ ਸਾਡੀਆਂ ਜੇ, ਜਿਨ੍ਹਾਂ ਨੇ ਸਾਡੇ ਕੋਲ ਰਹਿਣਾ ਵਾ, ਸਾਨੂੰ ਧੁੱਪੇ ਛਾਵੇਂ ਕਰਨਾ, ਤੱਤਾ ਠੰਡਾ ਦੇਣਾ।
ਹਾਂਜੀ।
ਅਸਲੀ ਤਾਂ ਧੀਆਂ ਨੂੰਹਾਂ ਹੁੰਦੀਆਂ ਨੇ।
ਹਾਂਜੀ। ਆਹੋ। ਤੇ ਸਾਡਾ ਵੀ ਫਰਜ਼ ਵਾ, ਸਾਡੇ ਵੀ ਤਾਂ ਅਸਲੀ ਮਾਂ ਪਿਓ ਤੁਸੀਂ ਜੇ।
ਹਾਂ, ਚਲੋ ਉਹ ਤੇ ਹੁਣ ਇਸ ਤਰ੍ਹਾਂ ਹੀ ਆ ਪੁੱਤ ਸੋਚਣ ਦੀ ਗੱਲ ਹੈ ਵੀ ਗੱਲ ਠੀਕ ਵਾ ਜੇ ਕੋਈ ਸੋਚੇ ਤੇ।
ਚਲੋ ਕੋਈ
ਤੁਸੀਂ ਵੀ ਆਪਣਾ ਮਾਂ ਪਿਓ ਪਿੱਛੇ ਛੱਡ ਕੇ ਆਈਆਂ ਜੇ।
ਹਾਂਜੀ, ਹਾਂਜੀ।
ਤੇ ਉੱਥੇ ਬਗਾਨੀਆਂ ਧੀਆਂ ਆਈਆਂ ਨੇ, ਉਹ ਉਹਨਾਂ ਨੂੰ ਕਰਦੀਆਂ ਤੇ ਤੁਸੀਂ ਸਾਨੂੰ ਕਰਨਾ, ਸਾਡੀ ਸੇਵਾ ਕਰਨੀ, ਠੀਕ ਆ ਨਾ?
ਹਾਂਜੀ, ਹਾਂਜੀ।
ਏਦਾਂ ਹੀ ਕੰਮ ਪੁੱਤ ਚੱਲਦੇ ਨੇ। ਚਲੋ ਕੋਈ ਗੱਲ ਨਹੀਂ, ਕੋਈ ਫਿਕਰ ਨਾ ਕਰ ਤੂੰ, ਨਹੀਂ ਕੋਈ ਗੱਲ ਨਹੀਂ, ਜੋ ਉਹਨਾਂ ਕਰਤੀ ਗੱਲ ਕਰਤੀ, ਮੈਂ ਹੁਣ ਗੱਲ ਪਿਛਾਂਹ ਸੁੱਟਤੀ।
ਚਲੋ ਠੀਕ ਆ, ਤੇ ਇਹ ਦੱਸੋ ਵੀ ਅੱਜ ਕੀ ਖਾਓਗੇ ਫਿਰ ਤੁਸੀਂ?
ਕੋਈ ਨਹੀਂ, ਜੋ ਬਣਾਏਂਗੀ ਖਾ ਲਾਂਗੇ ਪੁੱਤ, ਟੱਬਰ ਦੇ ਨਾਲ ਹੀ ਖਾਣਾ ਮੈਂ, ਵੱਖਰਾ ਥੋੜਾ ਖਾਣਾ।
ਚਲੋ ਠੀਕ ਆ।
ਕੋਈ ਨਹੀਂ।
ਹੁਣ ਮੈਂ ਜਾ ਕੇ ਬਣਾਵਾਂ ਰੋਟੀ ਤੇ ਫਿਰ ਗਰਮ ਗਰਮ ਲਿਆ ਕੇ ਦਿੰਨੀ ਆ ਤੁਹਾਨੂੰ, ਹੈਂ?
ਚੰਗਾ, ਬਣਾ ਲਾ, ਬਣਾ ਲਾ, ਕੋਈ ਨੀ, ਜੋ ਬਣਿਆ ਉਹੀ ਖਾਣਾ ਪੁੱਤ।
ਠੀਕ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਜੇ? ਉਮੀਦ ਕਰਦੇ ਹਾਂ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਸਾਡੀ ਦੂਜਾ ਵਿਆਹ ਅਨੋਖੀ ਕਹਾਣੀ ਜਿਹੜੀ ਅੱਜ ਉਹਦਾ ਐਂਡ ਹੋ ਗਿਆ। ਤੇ ਸਾਡਾ ਮਤਲਬ ਇਹੋ ਹੀ ਹੁੰਦਾ ਹਨਾ ਕਿ ਸਾਰਿਆਂ ਨੂੰ ਸਿੱਖਿਆ ਦਈਏ ਕੋਈ ਨਾ ਕੋਈ।
ਬਿਲਕੁਲ ਜੀ, ਬਿਲਕੁਲ।
ਵੀ ਆਪਣੇ ਘਰ ਦੀਆਂ ਗੱਲਾਂ ਜਿਹੜੀਆਂ ਵਾ ਉਹ ਬਾਹਰ ਕਰਾਂਗੇ ਤੇ ਬਾਹਰ ਲੋਕੀ ਮਜ਼ਾਕ ਉਡਾਉਣਗੇ ਸਾਡਾ।
ਹਾਂਜੀ, ਬਿਲਕੁਲ ਜੀ, ਹਨਾ? ਬਿਲਕੁਲ, ਹਾਂ।
ਵੀ ਸਾਰੇ ਜਿਹੜੇ ਆ ਮਾਵਾਂ ਧੀਆਂ, ਸੱਸਾਂ ਜਿਹੜੀਆਂ ਵਾ ਮਾਵਾਂ ਬਣਨ ਤੇ ਨੂੰਹਾਂ ਜਿਹੜੀਆਂ ਧੀਆਂ ਬਣਨ। ਬਸ ਸਾਡਾ ਮੇਨ ਮਕਸਦ ਇਹੋ ਹੀ ਹੁੰਦਾ ਵਾ ਵੀ ਸਾਰੇ ਜਣੇ ਆਪਸ ਵਿੱਚ ਜੁੜ ਕੇ ਰਹਿਣ।
ਗੱਲ ਸਿਰਫ ਥੋੜੀ ਜਿਹੀ ਸੋਚਣ ਦੀ ਹੁੰਦੀ ਹੈ, ਗੱਲ ਤੇ ਏਡੀ ਵੱਡੀ ਕੋਈ ਵੀ ਨਹੀਂ ਹੁੰਦੀ।
ਹਾਂ, ਵੀ ਪਰਿਵਾਰ ਜਿਹੜਾ ਵਾ ਇੱਕ ਹੋ ਕੇ ਰਵੇ ਸਾਰਾ।
ਬਿਲਕੁਲ, ਬਿਲਕੁਲ।
ਤੇ ਹੁਣ ਸਾਡੀ ਵੀਡੀਓ ਅੱਜ ਹੋ ਗਈ ਖਤਮ ਤੇ ਹੁਣ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ, ਹਨਾ ਤਾਈ ਜੀ?
ਹਾਂਜੀ, ਹੁਣ ਨਵੀਂ ਲਿਆਵਾਂਗੇ ਗਾੜੀ। ਹੁਣ ਸਾਨੂੰ ਇਸੇ ਤਰ੍ਹਾਂ ਗਾੜੀ ਨਵੀਂ ਵੀਡੀਓ 'ਚ ਵੀ ਪਿਆਰ ਦਿਓ, ਸਾਰੇ ਭੈਣ ਭਰਾਵਾਂ ਦੇ ਨਾਲ ਅਸੀਂ ਕਾਮਯਾਬ ਹੋ ਸਕੀਏ।
ਨਹੀਂ, ਨਹੀਂ, ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ। ਤੇ ਤੁਹਾਡੀਆਂ ਦੁਆਵਾਂ, ਤੁਹਾਡਾ ਪਿਆਰ, ਸਾਨੂੰ ਬਹੁਤ ਜ਼ਿਆਦਾ ਲੋੜ ਆ ਇਸ ਚੀਜ਼ ਦੀ।
ਹਾਂ,
ਤੇ ਬਾਕੀ ਇਹ ਸਾਰੇ ਜਣੇ ਦੱਸਿਓ ਵੀ ਸਾਡੀ ਤਾਈ ਜੀ ਦੀ ਐਕਟਿੰਗ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਹੁਣ ਆਪਾਂ ਨਵੀਂ ਜਿਹੜੀ ਵੀਡੀਓ ਲਿਆਉਣੀ, ਉਹਦੇ ਵਿੱਚ ਵੀ ਅਸੀਂ ਅਜੇ ਉਹ ਸਟੋਰੀ ਅਸੀਂ ਸੋਚਣੀ ਆ ਅਜੇ, ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜਾ ਰੋਲ ਤਾਈ ਜੀ ਦਾ ਹੁੰਦਾ ਤੇ ਕਿਹੜਾ ਰੋਲ ਸਾਡਾ ਹੁੰਦਾ ਵਿੱਚ ਫਿਰ ਉਹਦੇ।
ਬਿਲਕੁਲ ਜੀ, ਬਿਲਕੁਲ।
ਤੇ ਵਧੀਆ ਹੀ ਸੋਚਾਂਗੇ ਕੁਛ ਨਾ ਕੁਛ। ਸਾਨੂੰ ਇਹੋ ਹੁੰਦਾ ਕਿ ਅਸੀਂ ਕੋਈ ਨਾ ਕੋਈ ਸਿੱਖਿਆ ਦਈਏ ਆਪਣੇ ਭੈਣ ਭਰਾਵਾਂ ਨੂੰ, ਵੀ ਇਹ ਚੀਜ਼ ਘਰਾਂ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨਿੱਕੀਆਂ ਨਿੱਕੀਆਂ ਬਾਹਰ ਜਾਂਦੀਆਂ ਵਾ, ਲੋਕੀ ਇੱਕ ਗੱਲ ਦੀਆਂ ਦੋ ਬਣਾ ਕੇ ਤੁਹਾਨੂੰ ਦੱਸਦੇ ਆ, ਉਹ ਚੀਜ਼ਾਂ ਨਾ ਹੋਣ। ਤੇ ਸਾਰੇ ਭੈਣ ਭਰਾ ਸਮਝਦਾਰ ਬਣੋ ਤੇ ਆਪਣਾ ਘਰ ਜਿਹੜਾ ਜੋੜ ਕੇ ਰੱਖੋ। ਤੇ ਜੇ ਕੋਈ ਘਰ 'ਚ ਗੱਲ ਹੋ ਵੀ ਜਾਂਦੀ ਆ ਤੇ ਇੱਕ ਦੂਜੇ ਨੂੰ ਕਹਿ ਕੇ ਤੇ ਉਹ ਨਿਪਟਾ ਲਓ, ਠੀਕ ਹੈ ਨਾ ਤਾਈ ਜੀ?
ਘਰੇ ਸਮਝੌਤਾ ਕਰ ਲਓ।
ਘਰੇ ਸਮਝੌਤਾ ਕਰ ਲਓ ਗੱਲ ਦਾ। ਹਾਂਜੀ, ਤੇ ਬਾਹਰ ਕਰਾਂਗੇ ਤੇ ਬਾਹਰ ਖਲਾਰਾ ਹੀ ਪੈਣਾ।
ਖਲਾਰਾ ਹੀ ਪੈਣਾ।
ਹਾਂਜੀ।
ਖਲਾਰਾ ਪੈਣ ਹੀ ਨਾ ਦਓ ਬਸ।
ਹਾਂ, ਪੈਣ ਹੀ ਨਾ ਦਓ, ਘਰ ਦੀ ਗੱਲ ਘਰ 'ਚ
ਆਪਣੇ ਘਰ 'ਚ ਹੀ ਰੱਖੋ ਬਸ।
ਨਾਲੇ ਦੱਸਾਂ ਤਾਈ ਜੀ ਕੀ ਗੱਲ ਹੁੰਦੀ ਹੈ, ਜੇ ਮਾੜੀ ਮੋਟੀ ਗੱਲ ਬਾਹਰ ਜਾਂਦੀ ਹੈ ਨਾ, ਤੇ ਲੋਕੀ ਫਿਰ ਨਿੱਕੀ ਨਿੱਕੀ ਗੱਲ ਦਾ ਲੋਕੀ ਐਡੀਆਂ ਗੱਲਾਂ ਬਣਾ ਕੇ ਤੇ ਇੱਕ ਦੂਜੇ ਦੇ ਕੰਨਾਂ 'ਚ ਵਾੜਦੇ, ਉਹ ਤੇਰੀ ਸੱਸ ਨਹੀਂ ਚੰਗੀ, ਉਹਨੇ ਕਹਿਣਾ ਤੇਰੀ ਨੂੰਹ ਨਹੀਂ ਚੰਗੀ, ਉਹ ਗੱਲਾਂ ਇਸ ਤਰ੍ਹਾਂ ਕਰਦੀ, ਉਹ ਇਸ ਤਰ੍ਹਾਂ ਕਰਦੀ ਆ।
ਉਹ ਘਰਾਂ 'ਚ ਪਾਟੋ ਧਾੜੀ ਪੈ ਜਾਂਦੀ।
ਪਾਟੋ ਧਾੜੀ ਪੈ ਜਾਂਦੀ ਆ ਤੇ
ਏਦਾਂ ਹੀ ਬੰਦਾ ਮਾਹੌਲ ਜਿਹੜਾ ਸਾਰਾ ਖਰਾਬ ਹੋ ਜਾਂਦਾ ਘਰ ਦਾ।
ਬਿਲਕੁਲ, ਰੋਟੀ ਵੀ ਉਹੀ ਬਣਨੀ, ਦਾਲ ਸਬਜ਼ੀ ਵੀ ਉਹੀ ਬਣਨੀ, ਸਭ ਕੁਝ ਉਹੀ ਬਣਦਾ।
ਸਭ ਕੁਛ ਉਹੀ।
ਤੇ ਇਹ ਆ ਵੀ ਚਲੋ ਸਾਰੇ ਭੈਣ ਭਰਾ ਪਿਆਰ ਨਾਲ ਰਹਿਣਾ ਚਾਹੀਦਾ ਆਪਣੇ ਪਰਿਵਾਰਾਂ ਦੇ ਵਿੱਚ।
ਹਾਂਜੀ, ਹਾਂਜੀ।
ਤੇ ਨਹੀਂ ਵੱਧ ਚੜ੍ਹ ਕੇ ਗੱਲ ਕਰਨੀ ਚਾਹੀਦੀ ਕਿਸੇ ਨੂੰ, ਠੀਕ ਨਹੀਂ?
ਤੇ ਚਲੋ ਠੀਕ ਹੈ ਜੀ, ਫਿਰ ਸਾਰੇ ਭੈਣ ਭਰਾ ਵੱਧ ਤੋਂ ਵੱਧ ਪਿਆਰ ਦਿਓ ਸਾਡੀ ਆਉਣ ਵਾਲੀ ਵੀਡੀਓ ਨੂੰ ਵੀ। ਤੇ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ।
ਬਿਲਕੁਲ ਜੀ, ਬਿਲਕੁਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।